ਸ਼ੇਅਰ ਮਾਰਕੀਟ ਦੀ ਪਰਿਭਾਸ਼ਾ ਹੈਗੀ ਆ ਕਿ ਸ਼ੇਅਰ ਮਤਲਬ ਕਿ ਕਿਸੇ ਚੀਜ਼ ਦੇ ਨਾਲ ਆਪਣਾ ਸ਼ੇਅਰ ਪੈ ਜਾਣਾ ਆ, ਆਪਣੀ ਹਿੱਸੇਦਾਰੀ ਪੈ ਜਾਣੀ। ਇਸ ਤੋਂ ਵੱਧ ਸ਼ੇਅਰ ਮਾਰਕੀਟ ਦੀ ਡੈਫੀਨੇਸ਼ਨ ਕੋਈ ਨਹੀਂ, ਪਰਿਭਾਸ਼ਾ ਕੋਈ ਨਹੀਂ, ਨਾ 1 ਇੰਚ ਸੱਜੇ ਤੇ ਨਾ 1 ਇੰਚ ਖੱਬੇ। ਉਸ ਤੋਂ ਇਲਾਵਾ ਤੁਸੀਂ ਜੋ ਵੀ ਸੋਚ ਰਹੇ ਹੋ, ਉਹ ਤੁਹਾਡੇ ਮਨ ਦੇ ਆਪਣੇ ਖਿਆਲ ਨੇ ਜਾਂ ਫਿਰ ਕੀ ਕਹਿੰਦੇ ਆ, ਖਿਆਲੀ ਪੁਲਾਵ ਨੇ, ਤੁਹਾਡੇ ਆਪਣੇ ਸੁਪਨੇ ਆ। ਸੁਪਨਿਆਂ ਦੇ ਨਾਲ, ਤੁਹਾਡੇ ਸੁਪਨਿਆਂ ਦੇ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ, ਸ਼ੇਅਰ ਮਾਰਕੀਟ ਨੂੰ ਫਰਕ ਨਹੀਂ ਪੈਣਾ। ਇਸ ਤੋਂ ਅਗਲੀ ਚੀਜ਼, call, put, derivatives, future, options, ਇਹ ਲੱਲਾ ਭੱਬਾ ਸਾਰਾ, ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਇਨਸਾਨ ਦੀ ਆਪਣੀ ਗਰੀਡ ਦੇ ਵਿੱਚੋਂ ਨਿਕਲੀਆਂ ਨੇ, ਲਾਲਚ ਵਿੱਚੋਂ ਨਿਕਲੀਆਂ ਨੇ। ਉਹਨਾਂ ਲੋਕਾਂ ਨੇ ਕੱਢੀਆਂ ਨੇ ਜਿਹੜੇ ਛੇਤੀ ਤੋਂ ਛੇਤੀ ਪੈਸਾ ਕਮਾਉਣਾ ਚਾਹੁੰਦੇ ਆ ਘੱਟ ਤੋਂ ਘੱਟ ਮਿਹਨਤ ਕਰਕੇ। ਵੈਰਨ ਬਫੇ ਦੀ ਉਦਾਹਰਨ ਦੇ ਦੇਣਾ, ਆਪਣੀ ਗੱਲ ਨਹੀਂ ਕਰਦਾ। ਉਹ ਇਨਸਾਨ ਜਿਹੜਾ ਲੈਜੈਂਡਰੀ ਆ ਸਟਾਕ ਮਾਰਕੀਟ ਦੇ ਇਤਿਹਾਸ ਦੇ ਵਿੱਚ ਪੂਰੀ ਦੁਨੀਆ 'ਚ। ਵੈਰਨ ਬਫੇ ਹੋਣਾਂ ਦਾ ਇੱਕ ਫੇਮਸ ਕੋਟ ਆ ਕਿ ਮੈਨੂੰ ਇਹ ਤਾਂ ਨਹੀਂ ਪਤਾ ਕਿ ਦੁਨੀਆ ਦੇ ਵਿੱਚ ਪੈਸਾ ਕਮਾਉਣ ਦਾ ਸਭ ਤੋਂ ਸੌਖਾ ਤਰੀਕਾ ਕਿਹੜਾ ਵਾ, ਪਰ ਮੈਂ ਤੁਹਾਨੂੰ ਇਹ ਦੱਸ ਦਿੰਨਾ, ਪੈਸਾ ਗਵਾਉਣ ਦਾ ਸਭ ਤੋਂ ਸੌਖਾ ਤੇ ਸਭ ਤੋਂ ਛੇਤੀ ਗਵਾਉਣ ਦਾ ਤਰੀਕਾ ਹੈਗਾ ਵਾ ਕਾਲ, ਪੁੱਟਸ, ਫਿਊਚਰ ਤੇ ਆਪਸ਼ਨਸ। ਮੈਂ ਨਹੀਂ ਕਹਿ ਰਿਹਾ, ਵੈਰਨ ਬਫੇ ਕਹਿ ਰਹੇ ਆ। ਅਗਲੀ ਚੀਜ਼ ਮੈਂ ਕੁਝ ਲਿਖ ਕੇ ਲਿਆਉਣਾ, ਪੇਸ਼ੈਂਸ। ਪੇਸ਼ੈਂਸ ਰੱਖਣਾ ਬਹੁਤ ਜ਼ਰੂਰੀ ਆ। ਤੁਹਾਡੇ 'ਚ ਪੇਸ਼ੈਂਸ ਨਹੀਂ ਹੈਗਾ, ਤੁਸੀਂ 2 ਸਾਲਾਂ ਨੂੰ, 4 ਸਾਲਾਂ ਨੂੰ ਲੌਂਗ ਟਰਮ ਮੰਨ ਰਹੇ ਹੋ, ਉਹ ਤੁਹਾਡੀ ਪ੍ਰੋਬਲਮ ਆ। ਫੇਰ ਕਹਿ ਰਿਹਾ, ਕਿਸੇ ਦੀ ਪ੍ਰੋਬਲਮ ਨਹੀਂ। ਪੈਸਾ ਤੁਸੀਂ ਗਵਾਓਗੇ, ਚੁੱਪ ਕਰਕੇ ਘਰੇ ਚਲੇ ਜਾਓਗੇ, ਸਾਰੀ ਉਮਰ ਸ਼ੇਅਰ ਮਾਰਕੀਟ ਨੂੰ ਗਾਲਾਂ ਕੱਢੋਗੇ। ਪਰ ਉੱਥੇ ਹੀ ਕੁਝ ਲੋਕ ਇਹੋ ਜਿਹੇ ਹੋਣਗੇ, 100 ਦੇ ਵਿੱਚੋਂ ਸਿਰਫ 4 ਜਾਂ 5% ਲੋਕ ਹੁੰਦੇ ਆ ਜਿਹੜੇ ਸ਼ੇਅਰ ਮਾਰਕੀਟ 'ਚ ਪੈਸਾ ਕਮਾਉਂਦੇ ਆ। ਉਹਨਾਂ ਨੂੰ ਤੁਹਾਡੇ ਗਵਾਏ ਪੈਸੇ ਨਾਲ ਕੋਈ ਪ੍ਰੋਬਲਮ ਨਹੀਂ। ਉਹ ਚੁੱਪ ਕਰਕੇ, ਉਹਨਾਂ ਨੂੰ ਕੰਮ ਪਤਾ ਵਾ, ਉਹ ਆਪਣਾ ਪੈਸਾ ਕਮਾਉਣਗੇ, ਘਰੇ ਚਲੇ ਜਾਣਗੇ। ਅਗਲੀ ਚੀਜ਼ ਹੈਗੀ ਆ ਰਿਸਪੈਕਟ। ਮੈਂ ਹਮੇਸ਼ਾ ਕਹਿੰਦਾ, ਇਨਸਾਨ ਦੀਆਂ ਦੋ ਮਾਵਾਂ ਹੁੰਦੀਆਂ, ਇੱਕ ਮਾਂ ਜਿਹਨੇ ਸਾਨੂੰ ਕੁੱਖੋਂ ਜਨਮ ਦਿੱਤਾ, ਦੂਸਰੀ ਜਿਹਨੇ ਸਾਨੂੰ ਰੋਟੀ ਦਿੱਤੀ, ਜਿਹਨੇ ਸਾਨੂੰ ਪੈਸੇ ਦਿੱਤੇ। ਮਾਂ ਦੀ ਡਿਸਰਿਸਪੈਕਟ ਜਿਹੜਾ ਵੀ ਕਰਦਾ ਵਾ, ਉਹਦਾ ਕੋਈ ਹੱਲ ਨਹੀਂ ਹੈਗਾ ਪੂਰੀ ਦੁਨੀਆ 'ਚ। ਤਾਂ ਸਟਾਕ ਮਾਰਕੀਟ ਇਹ ਵੀ ਇੱਕ ਮਾਂ ਵਾ, ਇਹ ਦੂਸਰੀ ਮਾਂ ਵਾ। ਇਹਨੂੰ ਰਿਸਪੈਕਟ ਦਿਓ, ਇਹਦੀ ਕਦਰ ਕਰੋ, ਇੱਜ਼ਤ ਕਰੋ, ਕੰਮ ਸਿੱਖੋ, ਸਾਰੀਆਂ ਕੰਪਨੀਆਂ ਬਾਰੇ ਸਿੱਖੋ, ਉਹਨਾਂ ਨੂੰ ਜਾਣੋ। ਇਹਨੂੰ ਜੂਆ ਨਾ ਸਮਝੋ, ਇਹਨੂੰ ਵਾਈਟ ਮਨੀ ਨੂੰ ਬਲੈਕ ਜਾਂ ਬਲੈਕ ਨੂੰ ਵਾਈਟ ਕਰਨ ਦੇ ਤਰੀਕਾ ਨਾ ਸਮਝੋ। ਅੱਗੇ ਮੈਂ ਕੀ ਲਿਖਿਆ? ਹਾਂ, ਇੰਗਲਿਸ਼ ਸਿੱਖੋ। ਸਾਰਾ ਕੁਝ ਇੰਗਲਿਸ਼ ਦੇ ਵਿੱਚ ਹੀ ਪਿਆ ਵਾ, ਜਿੰਨਾ ਵੀ ਮਟੀਰੀਅਲ। ਤੁਸੀਂ ਮੰਨੋ ਜਾਂ ਨਾ ਮੰਨੋ, ਉਹ ਤੁਹਾਡੀ ਪ੍ਰੋਬਲਮ ਆ। ਫਿਰ ਇੱਕ ਵਾਰੀ ਕਹਿ ਰਿਹਾ, ਉਹ ਤੁਹਾਡੀ ਪ੍ਰੋਬਲਮ ਆ। ਅਗਲੀ ਚੀਜ਼ ਹੈਗੀ ਆ ਕਿ ਆਪਣਾ ਟਾਈਮ ਵੇਸਟ ਨਾ ਕਰੋ। ਬਹੁਤ ਸਾਰੇ ਆਪਣੇ ਦੋਸਤ ਨੇ ਜਿਹੜੇ ਟਾਈਮ ਵੇਸਟ ਕਰਦੇ ਆ, ਰੀਲਸ ਦੇਖਦੇ ਆ। ਬਾਦਲ ਨੇ ਬਣਾਈ ਭਗਵੰਤ ਮਾਨ ਦੀ ਰੇਲ, ਭਗਵੰਤ ਮਾਨ ਨੇ ਬਣਾਈ ਮਜੀਠੀਏ ਦੀ ਰੇਲ, ਮਜੀਠੀਏ ਨੇ ਬਣਾਈ ਫਲਾਣੇ ਦੀ ਰੇਲ। ਰੇਲ ਉਹਨਾਂ ਨੇ ਆਪਣੀ ਨਹੀਂ ਬਣਾਈ, ਰੇਲ ਉਹਨਾਂ ਨੇ ਸਾਡੀ ਬਣਾਤੀ, ਸਾਰਿਆਂ ਦੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ। ਮੈਂ ਕਿਸੇ ਪਾਰਟੀ ਦਾ ਨਹੀਂ, ਮੈਂ ਤੁਹਾਨੂੰ ਦੱਸ ਰਿਹਾ। ਰੇਲ ਉਹਨਾਂ ਨੇ ਸਾਡੀ ਬਣਾਤੀ, ਉਹਨਾਂ ਨੂੰ ਤੁਹਾਡੇ ਤਾਈਂ ਕੋਈ ਮਤਲਬ ਨਹੀਂ ਇੱਕ ਪੈਸੇ ਦਾ। ਤੁਸੀਂ ਆਪਣਾ ਕੰਮ ਕਰੋ, ਆਪਣੇ ਉੱਪਰ ਆਪਣਾ ਟਾਈਮ ਸਪੈਂਡ ਕਰੋ, ਤੁਹਾਡਾ ਫਾਇਦਾ ਹੋਊਗਾ, ਤੁਹਾਡੇ ਬੱਚਿਆਂ ਦਾ ਫਾਇਦਾ ਹੋਊਗਾ। ਉਹ ਜੋ ਵੀ ਕਰਦੇ ਆ, ਉਹ ਸਿਰਫ ਆਪਣੇ ਲਈ ਕਰਦੇ ਆ, ਆਪਣੀ ਆਲ ਔਲਾਦ ਲਈ ਕਰਦੇ ਆ। ਉਹਨਾਂ ਦੀਆਂ ਰੀਲਾਂ ਦੇਖ ਕੇ, ਵੀਡੀਓ ਦੇਖ ਕੇ ਆਪਣਾ ਸਮਾਂ ਖਰਾਬ ਨਾ ਕਰੋ। ਮਾਰਕੀਟ ਨੂੰ ਸਿੱਖੋ, ਜ਼ਿਆਦਾ ਤੋਂ ਜ਼ਿਆਦਾ ਕੰਪਨੀਆਂ ਬਾਰੇ ਪੜ੍ਹੋ, ਬਹੁਤ ਸਾਰੀਆਂ ਵੈਬਸਾਈਟਸ ਨੇ, ਇੰਗਲਿਸ਼ ਸਿੱਖੋ। ਫੇਰ ਕਹਿ ਰਿਹਾ, ਹਰੇਕ ਮਟੀਰੀਅਲ ਇੰਗਲਿਸ਼ ਦੇ ਵਿੱਚ ਆ। ਹੋਰ ਕੀ ਮੈਂ ਲਿਖਿਆ?
ਬਸ ਇਹੀ ਕੁਝ ਲਿਖਿਆ। ਇੱਕ ਤੁਹਾਨੂੰ ਸਟਾਰਟਿੰਗ ਦੇ ਵਿੱਚ ਇੱਥੇ ਬਹੁਤ ਸਾਰੇ ਐਪੀਸੋਡਸ ਦੇ ਨੰਬਰ ਦਿਖ ਜਾਣਗੇ। ਮੈਂ ਕੋਸ਼ਿਸ਼ ਕੀਤੀ ਆ ਜਿੰਨੇ ਵੀ ਕਿਸੇ ਨਵੇਂ ਇਨਸਾਨ ਦੇ ਜਿਹੜਾ ਸਟਾਕ ਮਾਰਕੀਟ ਚ ਆਉਂਦਾ, ਉਹਦੇ ਜਿੰਨੇ ਵੀ ਕੁਐਸਚਨ ਨੇ ਉਹਨਾਂ ਦੇ ਉੱਤਰ ਦੇਣ ਦੀ। ਇਹ ਸਾਰੇ ਐਪੀਸੋਡਸ ਦੇਖ ਲਓਗੇ, ਦੋ ਦੋ ਤਿੰਨ ਤਿੰਨ ਵਾਰ ਦੇਖੋਗੇ, ਤੁਹਾਡੇ ਪ੍ਰਸ਼ਨਾਂ ਦੇ ਉੱਤਰ ਤੁਹਾਨੂੰ ਮਿਲ ਜਾਣਗੇ। ਜੇ ਤੁਹਾਨੂੰ ਇਹ ਲੱਗ ਰਿਹਾ ਮੈਂ ਆਪਣੇ ਵਿਊਜ਼ ਵਧਾਉਣ ਦੇ ਲਈ ਕਹਿ ਰਿਹਾ ਕਿ ਇਹਨਾਂ ਵੀਡੀਓਜ਼ ਨੂੰ ਦੇਖੋ, ਤੁਸੀਂ ਇਹਨਾਂ ਨੂੰ ਡਾਊਨਲੋਡ ਕਰ ਲਓ ਆਫਲਾਈਨ, ਬਾਅਦ ਦੇ ਵਿੱਚ ਜਿੰਨੀ ਵਾਰ ਮਰਜ਼ੀ ਦੇਖ ਲਿਓ। ਇਹ ਮੇਰੀ ਹਰੇਕ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਇੱਕ ਇੰਟਰੋਡਕਸ਼ਨ ਰਿਹਾ ਕਰੂਗੀ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਫੇਰ ਕਹਿ ਰਿਹਾ, 100 ਦੇ ਵਿੱਚੋਂ 95% ਲੋਕ ਸਟਾਕ ਮਾਰਕੀਟ 'ਚ ਬਰਬਾਦ ਹੁੰਦੇ ਆ, ਪੈਸੇ ਗਵਾਉਂਦੇ ਆ। ਇਹੀ ਸਾਰੇ ਉਹਦੇ ਕਾਰਨ ਆ ਤੇ ਇਸੇ ਕਰਕੇ ਇਹ ਸਾਰੇ ਦੇ ਸਾਰੇ ਐਪੀਸੋਡਸ ਮੈਂ ਬਣਾਏ, ਵੀਡੀਓਜ਼ ਬਣਾਏ ਆ। ਹਰੇਕ ਵਾਰ ਪਹਿਲਾਂ ਮੈਂ ਇਹ ਬੋਲਿਆ ਕਰੂੰਗਾ, ਉਸ ਤੋਂ ਬਾਅਦ ਆਪਣੀ ਕਹਾਣੀ ਸ਼ੁਰੂ ਕਰਿਆ ਕਰੂੰਗਾ। ਤੇ ਹੁਣ ਆਪਾਂ ਸ਼ੁਰੂ ਕਰਾਂਗੇ ਆਪਣੀ ਅੱਜ ਦੀ ਕਹਾਣੀ। ਤਾਂ ਠੀਕ ਹੈ ਜੀ, ਜਿਹੜੀ ਇੱਕ ਕੰਪਨੀ ਦੀ ਅੱਜ ਆਪਾਂ ਗੱਲ ਕਰਾਂਗੇ, ਅੱਜ ਸਿਰਫ ਆਪਾਂ ਇੱਕ ਕੰਪਨੀ ਦੀ ਗੱਲ ਕਰਾਂਗੇ ਤੇ ਥੋੜਾ ਕੰਮ ਉਧਰ ਜ਼ਿਆਦਾ ਸੀਗਾ। ਤੇ ਬ੍ਰਿਗੇਡ ਐਂਟਰਪ੍ਰਾਈਜ਼ ਉਸ ਕੰਪਨੀ ਦਾ ਨਾਮ ਆ। ਨਾਮ ਤੁਸੀਂ ਦੇਖ ਸਕਦੇ ਹੋ। ਮੈਨੂੰ ਉਮੀਦ ਆ ਕਿ ਹੁਣ ਤੁਹਾਨੂੰ ਸਪੈਲਿੰਗਸ ਵੀ ਕਲੀਅਰ ਦਿਖਦੇ ਹੋਣਗੇ, ਲਾਈਟ ਨਹੀਂ ਪੈਂਦੀ ਹੋਊਗੀ। ਰੀਅਲ ਸਟੇਟ ਦੇ ਨਾਲ ਜੁੜੀ ਹੋਈ ਇਹ ਕੰਪਨੀ ਆ। ਮੇਨਲੀ ਇਹਨਾਂ ਦਾ ਸੈਂਟਰ ਹੈਗਾ ਵਾ, ਜਿਹੜੀ ਇਹਨਾਂ ਦੀ ਹੱਬ ਆ, ਉਹ ਹੈਗੀ ਆ ਬੈਂਗਲੌਰ ਦੇ ਵਿੱਚ। 1986 ਦੇ ਵਿੱਚ ਇਹ ਕੰਪਨੀ ਨੇ ਆਪਣਾ ਕੰਮ ਕਰਨਾ ਸ਼ੁਰੂ ਕੀਤਾ। ਮੇਨਲੀ ਇਹਨਾਂ ਦਾ ਜਿਹੜਾ ਮਤਲਬ ਕੰਮਕਾਰ ਹੈਗਾ ਉਹ ਸਾਊਥ ਇੰਡੀਆ ਦੇ ਵਿੱਚ ਬਹੁਤ ਹੀ ਐਕਟਿਵ ਆ, ਬਹੁਤ ਵੱਡੀ ਕੰਪਨੀ ਆ ਰੀਅਲ ਸਟੇਟ ਨੂੰ ਲੈ ਕੇ। ਸਾਊਥ ਇੰਡੀਆ ਦੇ ਜਿੰਨੇ ਵੀ ਵੱਡੇ ਸ਼ਹਿਰ ਨੇ, ਚੇਨਈ, ਮੈਸੂਰ ਹੋਇਆ ਤੇ ਇਸ ਤੋਂ ਇਲਾਵਾ ਹੋਰ ਜਿੰਨੇ ਵੀ ਉੱਥੇ ਸਾਊਥ ਇੰਡੀਆ ਦੇ ਸ਼ਹਿਰ ਨੇ, ਉਹਨਾਂ ਸਾਰੇ, ਹੈਦਰਾਬਾਦ ਆ, ਹੈਦਰਾਬਾਦ 'ਚ ਬਹੁਤ ਕੰਮ ਹੈ ਇਹਨਾਂ ਦਾ। ਤੇ ਇਹਨਾਂ ਸਾਰਿਆਂ ਦੇ ਵਿੱਚ ਪ੍ਰੋਜੈਕਟਸ ਨੇ ਇਹਨਾਂ ਦੇ ਬਹੁਤ ਵੱਡੇ। ਮੈਂ ਲਿਖ ਕੇ ਵੀ ਲਿਆ, ਇੱਥੇ ਵੀ ਲਿਖਿਆ ਹੋਊਗਾ, ਮੈਂ ਤੁਹਾਡੇ ਸਾਹਮਣੇ ਆ ਰਿਹਾ, ਤੁਸੀਂ ਇੱਥੇ ਦੇਖ ਸਕਦੇ ਹੋ। 250 ਤੋਂ ਜ਼ਿਆਦਾ ਪ੍ਰੋਜੈਕਟਸ ਜਿਹੜੇ ਬ੍ਰਿਗੇਡ ਐਂਟਰਪ੍ਰਾਈਜ਼ ਵਾਲੇ ਆ, ਉਹ ਹੁਣ ਤੱਕ ਆਪਣੇ ਕੰਪਲੀਟ ਕਰ ਚੁੱਕੇ ਆ। ਤੇ ਆਫਿਸਸ ਨੇ ਰਿਟੇਲ ਵਾਲੇ, ਹਸਪਿਟੈਲਿਟੀ, ਰੈਜ਼ੀਡੈਂਸ਼ੀਅਲ ਜਿਹੜੇ ਮਤਲਬ ਉਹ ਹੋ ਗਏ ਫਲੈਟ ਵਗੈਰਾ ਉਹ ਆ। ਮੇਨ ਇੱਕ ਚੀਜ਼ ਜਿਹੜੀ ਮੈਨੂੰ ਹੁਣ ਇਸ ਕੰਪਨੀ ਦੀ ਪਸੰਦ ਆ ਰਹੀ ਆ, ਉਹ ਹੈਗੀ ਆ ਕਿ ਰੈਂਟਲ ਵਾਲੇ ਸਾਈਡ ਦੇ ਉੱਪਰ ਹੀ ਜਾ ਰਹੇ ਆ। ਕੁਝ ਕੰਪਨੀਆਂ ਨੇ ਇੰਡੀਅਨ ਸਟਾਕ ਮਾਰਕੀਟ ਦੀਆਂ ਜਿਹੜੀਆਂ ਇਸ ਤਰ੍ਹਾਂ ਦੇ ਨਾਲ ਕੰਮ ਕਰਦੀਆਂ ਕਿ ਉਹ ਕਿਸੇ ਪ੍ਰਾਪਰਟੀ ਨੂੰ ਪਹਿਲਾਂ ਡਿਵੈਲਪ ਕਰ ਲੈਂਦੇ ਆ, ਉਸ ਤੋਂ ਬਾਅਦ ਉਹਨੂੰ ਵੇਚਦੇ ਨਹੀਂ ਹੈਗੇ, ਉਹ ਉਹਨੂੰ ਰੈਂਟ ਦੇ ਉੱਪਰ ਦਿੰਦੇ ਆ। ਸ਼ਹਿਰਾਂ ਦੇ ਵਿੱਚ, ਸਪੈਸ਼ਲੀ ਵੱਡੇ ਸ਼ਹਿਰਾਂ ਦੇ ਵਿੱਚ ਜੇ ਤੁਸੀਂ ਦੇਖੋਗੇ, ਜਿਹੜੇ ਰੈਂਟ ਨੇ ਉਹ ਬਹੁਤ ਹੀ ਜ਼ਿਆਦਾ ਨੇ, ਠੀਕ ਆ। ਉਹਨਾਂ ਦੇ ਵਿੱਚ ਵੀ ਅੱਗੇ ਕੀ ਹੈ, ਜਿਹੜੀਆਂ ਹੁਣ ਜਿਵੇਂ ਬ੍ਰਿਗੇਡ ਐਂਟਰਪ੍ਰਾਈਜ਼ ਵਾਲੇ ਆ, ਬਹੁਤ ਮਤਲਬ ਵੱਡੀ ਕੰਪਨੀ ਆ ਰੀਅਲ ਅਸਟੇਟ ਦੀ, ਬਹੁਤ ਵੱਡੀਆਂ ਇਮਾਰਤਾਂ ਬਣਾਉਂਦੇ ਆ, ਆਫਿਸਸ ਬਹੁਤ ਵੱਡੇ ਬਣਾਉਂਦੇ ਆ। ਇਹ ਦੇਖ ਲੈਂਦੇ ਆ ਕਿ ਵੱਡੀਆਂ ਜਿਹੜੀਆਂ ਕੰਪਨੀਆਂ ਆਉਂਦੀਆਂ ਉਹਨਾਂ ਨੂੰ ਕਿਸ ਤਰ੍ਹਾਂ ਦੀ ਲੋੜ ਹੈਗੀ ਆ, ਕਿਸ ਤਰ੍ਹਾਂ ਦੀ ਨੀਡ ਆ, ਤਾਂ ਉਹਨਾਂ ਨੂੰ ਇਹ ਰੈਂਟ ਤੇ ਦਿੰਦੇ ਆ। ਇਹਨਾਂ ਦਾ ਰੈਂਟ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਆਉਂਦਾ। ਇਹ ਇੱਕ ਨਵੀਂ ਐਡੀਸ਼ਨ ਹੋਈ ਆ ਬ੍ਰਿਗੇਡ ਐਂਟਰਪ੍ਰਾਈਜ਼ ਦੇ ਨਾਲ।
ਠੀਕ ਹੋ ਗਿਆ ਜੀ। ਹਾਂ, ਕੋਚੀ, ਕੋਚੀ ਦਾ ਨਾਮ ਮੈਂ ਭੁੱਲ ਗਿਆ ਸੀਗਾ। ਕੋਚੀ ਇੱਕ ਬਹੁਤ ਵੱਡਾ ਸ਼ਹਿਰ ਆ, ਬਹੁਤ ਵੱਡੀ ਇੰਡੀਆ ਦੀ ਬੰਦਰਗਾਹ, ਬਹੁਤ ਪੁਰਾਣੀ ਕੇਰਲ ਦੀ, ਉੱਥੇ ਇਹਨਾਂ ਦਾ ਕੰਮਕਾਰ ਹੈਗਾ। ਅਹਿਮਦਾਬਾਦ ਦੇ ਵਿੱਚ ਹੈਗਾ। ਠੀਕ ਹੈ, ਹੁਣ ਆਪਾਂ ਚੱਲਦੇ ਹਾਂ ਅੱਗੇ। ਇਹ ਤਾਂ ਹੋ ਗਈਆਂ ਗੱਲਾਂ, ਕਿਤਾਬੀ ਵੀ ਹੋ ਸਕਦੀਆਂ ਨੇ ਇਹ। ਤੇ ਪਹਿਲਾਂ ਤਾਂ ਇੱਥੇ ਹੀ ਆਪਾਂ ਦੇਖ ਲੈਂਦੇ ਹਾਂ ਪ੍ਰੋਜ਼। ਪਿਛਲੇ 5 ਸਾਲ ਦੇ ਵਿੱਚ CAGR, ਠੀਕ ਹੈ ਜੀ, ਕੰਪਾਊਂਡਡ ਐਨੂਅਲ ਗਰੋਥ ਹੀ ਜਿਹੜੀ ਹੈਗੀ ਆ ਉਹੀ 36.6% ਦੀ ਆ ਪ੍ਰੋਫਿਟ ਦੀ। ਮਤਲਬ ਹਰੇਕ ਸਾਲ ਇਹਨਾਂ ਦਾ ਪ੍ਰੋਫਿਟ ਪਿਛਲੇ ਸਾਲ ਦੇ ਨਾਲੋਂ 36.5% ਵੱਧ ਜਾਂਦਾ ਵਾ। ਠੀਕ ਹੈ, ਹੁਣ ਆਪਾਂ ਚੱਲਦੇ ਹਾਂ ਪ੍ਰੋਫਿਟ ਐਂਡ ਲਾਸ, ਉਹ ਬਹੁਤ ਹੀ ਸਹੀ ਇਹਨਾਂ ਦਾ। 2014 ਦੇ ਵਿੱਚ ਇਹਨਾਂ ਦੀ ਸੇਲ ਸੀਗੀ ਟੋਟਲ 947 ਕਰੋੜ ਦੀ, ਤੇ ਜਿਹੜੀ ਕਿ ਇੱਥੇ ਮੈਂ ਫੇਰ ਤੁਹਾਡੇ ਮੂਹਰੇ ਆ ਗਿਆ, ਮੈਂ ਤੁਹਾਡੇ ਤੇ ਪ੍ਰੋਫਿਟ ਦੇ ਵਿਚਕਾਰ ਅੜਿੱਕਾ ਬਣਿਆ ਹੋਇਆ, ਤੇ 5000 ਤੋਂ ਉੱਪਰ, ਮਤਲਬ 5100 ਕਰੋੜ ਦੀ ਸੇਲ ਹੋ ਚੁੱਕੀ ਆ 947 ਕਰੋੜ ਤੋਂ। ਮਤਲਬ ਮੋਟਾ ਜਿਹਾ ਹਿਸਾਬ ਲਾ ਲਈਏ, 10 ਸਾਲਾਂ ਦੇ ਵਿੱਚ ਜਿਹੜੀ ਸੇਲ ਆ ਇਹਨਾਂ ਦੀ ਉਹ 5 ਗੁਣਾ ਵਧੀ ਆ, ਤਾਂ ਬਹੁਤ ਹੀ ਜ਼ਿਆਦਾ ਆ ਇਹ ਕਿਸੇ ਵੀ ਰੀਅਲ ਅਸਟੇਟ ਕੰਪਨੀ ਦੇ ਲਈ। ਫਿਰ ਆਪਾਂ ਗੱਲ ਕਰ ਲੈਂਦੇ ਹਾਂ ਜੇ ਪ੍ਰੋਫਿਟ ਦੀ, ਆਪਰੇਟਿੰਗ ਪ੍ਰੋਫਿਟ ਦੀ ਗੱਲ ਕਰ ਲਈਏ ਤਾਂ 298, 300 ਮੰਨ ਲਓ, 300 ਕਰੋੜ ਦਾ ਆਪਰੇਟਿੰਗ ਪ੍ਰੋਫਿਟ ਇਹਨਾਂ ਨੂੰ ਸੀਗਾ ਹੁਣ ਤੋਂ ਤਕਰੀਬਨ 12 ਸਾਲ ਪਹਿਲਾਂ, ਜਿਹੜਾ ਕਿ ਮਾਰਚ 25 ਤੱਕ ਹੋ ਗਿਆ 1400 ਕਰੋੜ ਦਾ, ਤਕਰੀਬਨ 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 4.75 ਗੁਣਾ। ਤਾਂ ਪ੍ਰੋਫਿਟ ਦਾ ਇੰਨਾ ਜ਼ਿਆਦਾ ਵੱਧ ਜਾਣਾ, ਇਹ ਵੀ ਬਹੁਤ ਹੀ ਸਹੀ ਆ। ਠੀਕ ਹੋ ਗਿਆ, ਪ੍ਰੋਫਿਟ ਲਾਸ ਵਾਲਾ ਇਹਨਾਂ ਦੀ ਜਿਹੜੀ ਉਹ ਚੀਜ਼ ਹੈਗੀ ਆ ਉਹ ਬਹੁਤ ਸਹੀ ਆ। ਹੁਣ ਅਗਲੀ ਗੱਲ ਕਰਦੇ ਹਾਂ, ਇੱਕ ਵਾਰੀ ਫੇਰ ਤੋਂ ਆਪਾਂ ਸੀਨ ਦੇ ਵਿੱਚ ਲੈ ਕੇ ਆਉਂਦੇ ਆ ਮੋਤੀਲਾਲ ਓਸਵਾਲ ਵਾਲਿਆਂ ਨੂੰ, ਇੱਕ ਉਹ ਬ੍ਰੋਕਰੇਜ ਹਾਊਸ ਜਿਹਦੇ ਉੱਪਰ ਮੈਨੂੰ ਟਰਸਟ ਹੁੰਦਾ ਕਿ ਹਾਂ ਇਹ ਬੰਦੇ ਪੁਰਾਣੇ ਨੇ, ਬਹੁਤ ਹੀ ਪੁਰਾਣੇ ਨੇ, ਤਕਰੀਬਨ 35 ਸਾਲ। ਮੈਂ ਹਰੇਕ ਵਾਰੀ ਉਹ ਦੱਸ ਦਿੰਦਾ ਇਹਨਾਂ ਦੀ ਕਹਾਣੀ, 35 ਸਾਲ ਤੋਂ ਮਾਰਕੀਟ ਦੇ ਵਿੱਚ ਨੇ ਤੇ ਰਾਮਦੇਵ ਅਗਰਵਾਲ ਹੋਣਾਂ ਦੀ ਸਟਾਰਟ ਕੀਤੀ ਹੋਈ ਬ੍ਰੋਕਰੇਜ ਫਰਮ ਹੈਗੀ ਆ ਇਹ, ਤੇ ਨੌਲੇਜ ਹੈ ਇਹਨਾਂ ਲੋਕਾਂ ਨੂੰ ਇਸ ਧੰਦੇ ਦਾ, ਇਸ ਕੰਮਕਾਰ ਦਾ ਪਤਾ ਵਾ ਚੰਗੀ ਤਰ੍ਹਾਂ, ਆਪਣੀਆਂ ਅਲੱਗ-ਅਲੱਗ ਰਿਪੋਰਟਸ ਵਗੈਰਾ ਦਿੰਦੇ ਰਹਿੰਦੇ ਆ। ਇੱਕ ਇਹਨਾਂ ਦੀ ਹੁਣੇ ਰਿਪੋਰਟ ਆਈ ਆ ਇਸ ਕੰਪਨੀ ਦੇ ਉੱਪਰ, ਬ੍ਰਿਗੇਡ ਐਂਟਰਪ੍ਰਾਈਜ਼ ਦੇ ਉੱਪਰ। ਇਹਨਾਂ ਨੇ ਹੁਣ ਇਹਦਾ ਟਾਰਗੇਟ ਕਿੰਨਾ ਦਿੱਤਾ ਵਾ, ਇੱਥੇ ਕਿਤੇ ਲਿਖਿਆ ਹੋਊਗਾ, ਸ਼ਾਇਦ ਕਿਤੇ ਹੋਊਗਾ ਇੱਥੇ ਲਿਖਿਆ, ਪਤਾ ਨਹੀਂ, ਆ ਪਿਆ ਵਾ। ਹਾਂ, ਆ ਦੇਖੋ, 1338 ਰੁਪਏ ਦਾ ਟਾਰਗੇਟ ਮੋਤੀਲਾਲ ਓਸਵਾਲ ਵਾਲੇ ਕਹਿੰਦੇ ਆ ਕਿ ਹੋ ਸਕਦਾ। ਹਾਂ, ਇਹ ਮੋਤੀਲਾਲ ਓਸਵਾਲ ਵਾਲੇ ਕਹਿੰਦੇ ਆ, ਮੈਂ ਨਹੀਂ ਕਹਿ ਰਿਹਾ, ਮੈਂ ਸਿਰਫ ਤੁਹਾਡੇ ਤੱਕ ਕੋਈ ਚੀਜ਼ ਨੂੰ ਲੈ ਕੇ ਆਉਣਾ, ਸਿਰਫ ਸ਼ੇਅਰ ਕਰਦਾ ਵਾਂ। ਠੀਕ ਹੋ ਗਿਆ ਜੀ, ਜਿਵੇਂ ਕਹਿ ਲਈਏ ਕਿ ਚੁਗਲੀਆਂ ਕਰਦਾ। ਠੀਕ ਆ, ਜੇ ਟਾਰਗੇਟ ਨਾ ਆਇਆ, ਅਚੀਵ ਹੋਇਆ, ਤਾਂ ਤੁਸੀਂ ਰਾਮਦੇਵ ਅਗਰਵਾਲ ਸਾਹਿਬ ਨੂੰ ਫੜਿਓ, ਮੈਨੂੰ ਨਹੀਂ ਫੜਨਾ। ਹੁਣ ਆਹ ਦੇਖੋ, ਫੇਰ ਹਰੇਕ ਵਾਰ ਮੈਂ ਉਹੀ ਚੀਜ਼ ਕਿਉਂ ਕਹਿੰਦਾ, ਮੈਨੂੰ ਹਮੇਸ਼ਾ ਡਿੱਗਦੀ ਹੋਈ ਮਾਰਕੀਟ ਕਿਉਂ ਬਹੁਤ ਹੀ ਵਧੀਆ ਲੱਗਦੀ ਆ ਓਨੈਸਟਲੀ ਹਰੇਕ ਵਾਰ? ਉਹਦਾ ਕਾਰਨ ਇਹ ਆ, ਇਸ ਤਰ੍ਹਾਂ ਦੀ ਇੱਕ ਕੰਪਨੀ ਨਹੀਂ, ਸੈਂਕੜੇ ਕੰਪਨੀਆਂ ਨੇ ਜਿਹੜੀਆਂ ਬਹੁਤ ਉੱਪਰ ਤੋਂ ਹੁਣ ਇਸ ਮਾਰਕੀਟ ਦੇ ਕਰਕੇ, ਇਹਦੀ ਬਦੌਲਤ ਆਪਾਂ ਨੂੰ ਇੰਨਾ ਵਧੀਆ ਮਿਲ ਰਹੀਆਂ ਨੇ। ਹੁਣ ਮੋਤੀਲਾਲ ਓਸਵਾਲ ਵਾਲਿਆਂ ਨੇ ਕਿੰਨਾ ਦਿੱਤਾ ਸੀ ਟਾਰਗੇਟ? 1338 ਨਾ। ਹੁਣ ਦੇਖੋ ਕਿੱਥੇ ਚੱਲ ਰਿਹਾ, 736, ਮਤਲਬ ਕਿ ਡਬਲ ਕਹਿ ਰਹੇ ਆ ਮੋਤੀਲਾਲ ਓਸਵਾਲ ਵਾਲੇ। ਆਪਾਂ ਇਹ ਦੇਖਦੇ ਹਾਂ ਹੁਣ ਇਹਨਾਂ ਨੇ ਆਲ ਟਾਈਮ ਹਾਈ ਕਿੰਨਾ ਲਾਇਆ ਤੇ discount ਕਿੰਨਾ ਚੱਲ ਰਿਹਾ ਇਹਦੇ ਤੇ। ਦੇਖੀਏ, 1414, 1450 ਹੋਊਗਾ ਮੇਰੇ ਖਿਆਲ ਦੇ ਵਿੱਚ। ਤਾਂ ਉਹੀ ਦੇਖੋ, ਅੱਧੇ ਦੇ ਵਿੱਚ ਆ ਗਈ ਕੰਪਨੀ। ਪਰ ਅੱਧੇ ਦੇ ਵਿੱਚ ਕੋਈ ਇਹ ਨਹੀਂ, ਹੁਣ ਤੁਸੀਂ ਇਹ ਕਹਿ ਸਕਦੇ ਹੋ ਕਿ ਯਾਰ ਅੱਧੇ ਤੇ ਆਈ ਆ ਤਾਂ ਉਹ ਵੀ ਤਾਂ ਤੂੰ ਦੇਖਣਾ, ਉਹ ਨਹੀਂ, ਉਹਦੇ ਪਿੱਛੇ ਇੱਕ ਹੋਰ ਚੀਜ਼ ਹੁੰਦੀ ਆ, ਅੱਗੇ ਵੀ ਆਪਾਂ ਜਿਹਦਾ ਗੱਲਬਾਤ ਆਪਾਂ ਕਰਦੇ ਰਹਿੰਦੇ ਆ, ਕਿ ਤੁਸੀਂ ਉੱਥੋਂ ਦੇਖੋ ਨਾ, ਚੱਲੀ ਵੀ ਕਿੱਥੋਂ ਆ ਇਹ ਕੰਪਨੀ, ਕਿੱਥੋਂ ਕਿੱਥੋਂ ਤੱਕ ਚਲੀ ਗਈ। ਜੇ ਤੁਸੀਂ ਇਹੀ ਦੇਖ ਲਓ, ਕਿਉਂਕਿ ਉਹੀ ਸਪਰਿੰਗ ਦੀ ਮੈਂ ਹਮੇਸ਼ਾ ਉਦਾਹਰਨ ਦਿੰਦਾ, ਤੁਹਾਡਾ ਕਰੋਨਾ ਦਾ ਟਾਈਮ 90 ਰੁਪਏ ਦੇ ਉੱਪਰ ਚਲੀ ਗਈ ਸੀ ਸਾਲ 2020 ਦੇ ਵਿੱਚ। 90 ਰੁਪਏ ਤੋਂ ਕਿੱਥੇ ਗਈ ਆ? 1400 ਰੁਪਏ ਤੇ। 15 ਗੁਣਾ ਅਗਲੇ 4 ਸਾਲਾਂ ਦੇ ਵਿੱਚ ਕੰਪਨੀ ਹੋ ਗਈ। ਯਾਦ ਰੱਖੋ, ਇਹ ਚੀਜ਼ਾਂ ਹੁੰਦੀਆਂ। ਹਮੇਸ਼ਾ ਕਿਸੇ ਵੀ ਕੰਪਨੀ ਨੂੰ ਦੇਖਣਾ, ਨੇੜਿਓਂ ਨਹੀਂ ਦੇਖੋ ਕਹਾਣੀ, ਦੂਰ ਤੋਂ ਕਹਾਣੀ ਨੂੰ ਦੇਖੋ। ਹਮੇਸ਼ਾ ਦੂਰ ਹਟੋ, ਦੂਰ ਤੋਂ ਆਪਾਂ ਨੂੰ ਵਿਊ ਜ਼ਿਆਦਾ ਕਲੀਅਰ ਦਿਖੂਗਾ। ਆਪਾਂ ਜਿੰਨਾ ਨੇੜੇ ਜਾਈ ਜਾਵਾਂਗੇ, ਓਨਾ ਚੀਜ਼ਾਂ ਵਿਜ਼ਨ ਧੁੰਦਲਾ ਹੁੰਦਾ ਜਾਣਾ ਵਾ ਤੇ ਆਪਾਂ ਨੂੰ ਚੀਜ਼ਾਂ ਬਹੁਤ ਥੋੜੀਆਂ ਦਿਖਣਗੀਆਂ। ਹਮੇਸ਼ਾ ਦੂਰ ਤੋਂ ਦੇਖੋ। ਇਹ ਮੈਂ ਕਿਉਂ ਕਹਿੰਦਾ, ਮੈਨੂੰ ਹਮੇਸ਼ਾ ਯਾਦ ਆ ਜਾਂਦੇ ਆ ਕੁਝ ਉਹਨਾਂ ਦੋਸਤਾਂ ਦੇ ਕਮੈਂਟ ਜਿਹੜੇ ਸਿਰਫ ਕੁਝ ਕੁ ਸਾਲ ਦਾ ਮੈਨੂੰ ਕਹਿ ਦਿੰਦੇ ਆ। ਤੁਹਾਨੂੰ ਵੀ ਸ਼ਾਇਦ ਯਾਦ ਹੋਊਗਾ, ਜੇ ਪਹਿਲਾਂ ਮੇਰੇ ਕੋਈ ਦੋਸਤ ਇਹੋ ਜਿਹੇ ਜਿਹੜੇ ਲਗਾਤਾਰ ਵੀਡੀਓ ਦੇਖ ਰਹੇ ਆ ਸੀ ਨਾ, ਕੁਝ ਕਹਿ ਰਹੇ ਸੀਗੇ 5 ਸਾਲਾਂ 'ਚ ਇੰਨੀ ਰਿਟਰਨ ਦਿੱਤੀ ਆ। ਉਹਨੂੰ ਛੱਡੋ, ਤੁਸੀਂ ਓਵਰਆਲ ਇੱਥੋਂ ਦੇਖੋ ਪਿਕਚਰ, ਫਿਰ ਤੁਹਾਨੂੰ ਕਲੀਅਰ ਪਿਕਚਰ ਪਤਾ ਲੱਗੂਗੀ। ਠੀਕ ਹੈ ਜੀ, ਤਾਂ ਇਹ ਹੋ ਗਈ ਟਾਰਗੇਟ ਦੀ ਗੱਲ। ਹੁਣ ਅੱਗੇ ਇਹ ਕੀ ਕਹਿ ਰਹੇ ਆ, ਆਪਾਂ ਵਾਪਸ ਚੱਲਦੇ ਹਾਂ ਉੱਧਰ ਹੀ। ਇੱਥੇ ਇਹਨਾਂ ਨੇ ਕੁਝ ਹੋਰ ਬੜੀਆਂ ਚੰਗੀਆਂ ਗੱਲਾਂ ਲਿਖੀਆਂ ਹੋਈਆਂ ਨੇ, ਮੈਂ ਇੱਧਰ ਹੀ ਲਿਖ ਲਈਆਂ ਕਿ ਤੁਸੀਂ ਉੱਥੋਂ ਪੜ੍ਹਦੇ ਰਹੋ। ਫਿਊਚਰ ਈਅਰ 21 ਟੂ 25, ਠੀਕ ਹੈ ਨਾ, 21 ਤੋਂ ਲੈ ਕੇ 25 ਤੱਕ, ਉਹ ਤਾਂ ਉਹੀ ਹੋ ਗਿਆ ਸੱਚ, CAGR ਜਿਹਦੀ ਆਪਾਂ ਗੱਲ ਕੀਤੀ ਆ, ਪ੍ਰੋਫਿਟ 30% ਦੇ ਉੱਪਰ ਚੱਲਦਾ ਰਿਹਾ ਵਾ। ਉਸ ਤੋਂ ਬਾਅਦ ਹੁਣ ਇਹ ਕੀ ਕਹਿ ਰਹੇ ਆ? ਹਾਂ, ਰੈਂਟਲ ਵਾਲੀ ਜਿਹੜੀ ਆਪਾਂ ਗੱਲ ਕਰਦੇ ਸੀ, ਉਹ ਇਹਨਾਂ ਨੇ ਵੀ ਇੱਥੇ ਗੱਲ ਕੀਤੀ ਆ, 7% ਇੱਥੇ ਕਿਤੇ ਲਿਖਿਆ ਹੋਊਗਾ। ਯਾ ਆਹ ਦੇਖੋ, ਇਹ ਕਹਿੰਦੇ ਆ ਕਿ ਹੁਣ ਰੈਂਟਲ ਇਨਕਮ ਜਿਹੜੀ ਹੈਗੀ ਆ ਨਾ, 25 ਤੋਂ ਲੈ ਕੇ 28 ਤੱਕ ਇਹ ਫਿਊਚਰ ਈਅਰ ਹੁੰਦਾ ਵਾ, ਤੇ ਮਤਲਬ ਅਗਲੇ 2 ਸਾਲਾਂ ਦੇ ਅੰਦਰ ਜਿਹੜੀ ਰੈਂਟਲ ਇਨਕਮ ਆ, ਉਹੀ ਇਹਨਾਂ ਦੇ ਜਿਹੜਾ ਟੋਟਲ ਪ੍ਰੋਫਿਟ ਆ ਉਹਦੇ ਵਿੱਚ ਵਾਧਾ ਕਰ ਦੂਗੀ 7% ਹੋਰ ਦਾ। ਤਾਂ 7% ਬਹੁਤ ਹੋ ਜਾਂਦਾ। ਜੇ ਆਪਾਂ ਕਹਿ ਦਈਏ ਕਿ ਕਿਸੇ ਨੂੰ ਵੀ ਕਹੀਏ ਕਿ ਤੇਰੀ ਇਨਕਮ ਦੇ ਵਿੱਚ ਆਪਾਂ 7% ਵਾਧਾ ਕਰ ਦਈਏ, ਤਾਂ ਬਹੁਤ ਵੱਡੀ ਗੱਲ ਆ। ਐਫਡੀਆਂ ਦਾ ਵੀ ਰੇਟ ਹੁਣ ਦੇਖੋ ਕਿੱਥੇ ਆ, ਤਾਂ 7% ਇਹਨਾਂ ਨੂੰ ਸਿੱਧਾ ਸਿੱਧਾ ਉੱਥੋਂ ਫਾਇਦਾ ਹੋਣਾ ਵਾ। ਉਸ ਤੋਂ ਬਾਅਦ ਹੁਣ ਕੀ, ਹੁਣ ਇੱਕ ਹੋਰ ਤੁਹਾਨੂੰ ਮੈਂ ਚੀਜ਼ ਬੜੀ ਵਧੀਆ ਦਿਖਾਉਣਾ ਇਹਨਾਂ ਦੀ, ਜਿੱਥੋਂ ਤੁਹਾਨੂੰ ਪਤਾ ਲੱਗੂਗਾ ਕਿ ਇਹ ਕੰਪਨੀ ਕਿੰਨੀ ਕੁ ਵੱਡੀ ਆ। ਕਿਉਂਕਿ ਹਮੇਸ਼ਾ ਮੈਂ ਕਿਹੜੀ ਚੀਜ਼ ਕਹਿੰਦਾ, ਜੰਗਲ ਦੇ ਵਿੱਚ ਰਹਿਣਾ ਵਾ ਤਾਂ ਵੱਡੇ ਹਾਥੀਆਂ ਦੇ ਨਾਲ ਰਹੋ, ਵੱਡੇ ਜਾਨਵਰਾਂ ਨਾਲ ਰਹੋ, ਉਹ ਆਪਾਂ ਨੂੰ ਬਚਾਈ ਰੱਖਣਗੇ।
ਹੁਣ ਇਹਨਾਂ ਦੇ ਕਲਾਇੰਟਸ ਦੇਖਦੇ ਹਾਂ ਆਪਾਂ। ਹੁਣ ਤੱਕ ਤਾਂ ਆਪਾਂ ਇਹ ਗੱਲਾਂ ਕੀਤੀਆਂ ਨੇ ਵੀ ਇਹ ਆ ਜੀ, ਉਹ ਆ। ਹੁਣ ਆ ਦੇਖੋ, ਇਹਨਾਂ ਦੀ ਵੈਬਸਾਈਟ ਖੋਲੀ ਮੈਂ, ਉਹਦੇ ਉੱਪਰ ਜਾ ਕੇ ਮੈਂ ਕਲਾਇੰਟ ਲਿਸਟ ਖੋਲੀ ਆ, ਕਿਹੜੀਆਂ ਕੰਪਨੀਆਂ ਨੇ ਜਿਹੜੀਆਂ ਨੇ ਜਾਂ ਤਾਂ ਇਹਨਾਂ ਦੇ ਬਣਾਈਆਂ ਹੋਈਆਂ ਚੀਜ਼ਾਂ ਨੂੰ ਬਾਏ ਕੀਤਾ ਜਾਂ ਫਿਰ ਉੱਥੇ ਰੈਂਟ ਦੇ ਉੱਪਰ ਰਹਿ ਰਹੀਆਂ ਨੇ, ਆਪਣਾ ਆਫਿਸ ਖੋਲ੍ਹਿਆ ਹੋਇਆ ਜਾਂ ਕਿਸੇ ਵੀ ਤਰ੍ਹਾਂ ਦਾ ਕੁਝ ਚੀਜ਼ ਉੱਥੇ ਕਰ ਰਹੇ ਆ। ਹੁਣ ਤੁਸੀਂ ਇਹ ਕੰਪਨੀਆਂ ਤੁਹਾਡੇ ਸਾਹਮਣੇ ਆ ਚੁੱਕੀਆਂ, ਦੁਨੀਆ ਦੀਆਂ ਵੱਡੀਆਂ ਕੰਪਨੀਆਂ ਨੇ। ਬਹੁਤ ਲੰਬੀ ਥੱਲੋਂ ਤੱਕ ਲਿਸਟ, ਉਹ ਵੀ ਆਪਾਂ ਦੇਖ ਲੈਂਦੇ ਹਾਂ। IBM, Airtel, ABB ਬਹੁਤ ਵੱਡੀ ਕੰਪਨੀ ਆ, Vodafone, Siemens, H&M, JP Morgan, Panasonic, Adecco, Jaguar ਆ, Mercedes ਆ, ਰਿਲਾਇੰਸ ਇੰਡਸਟਰੀਜ਼ ਤੇ Samsung, Morgan Stanley, ਠੀਕ ਹੈ ਜੀ। ਮੈਂ ਇੱਧਰ ਇੱਧਰ ਕਰੀ ਜਾਂਦਾ। ਬਾਰਕਲੇਜ਼ ਆ, ਰਾਲਫ ਲੋਰੇਨ ਆ, Standard Chartered, Coca Cola, NSE, First Source, TCS, Fossil, HDFC Bank, Hitachi, Infosys ਤੇ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਕੰਪਨੀਆਂ। ਇੰਨੀਆਂ ਵੱਡੀਆਂ ਕੰਪਨੀਆਂ ਮੈਂ ਤੁਹਾਨੂੰ ਦਿਖਾਈਆਂ ਜਿਹੜੀਆਂ ਇਹਨਾਂ ਦੀਆਂ ਕਲਾਇੰਟਸ ਨੇ, ਜਾਂ ਤਾਂ ਇਹਨਾਂ ਦੀਆਂ ਬਣਾਈਆਂ ਹੋਈਆਂ ਇਮਾਰਤਾਂ ਦੇ ਵਿੱਚ ਰੈਂਟ ਤੇ ਰਹਿ ਰਹੀਆਂ, ਜਾਂ ਫਿਰ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਸਾਨੂੰ ਇਸ ਤਰ੍ਹਾਂ ਦੀ ਇਮਾਰਤ ਚਾਹੀਦੀ ਆ, ਇਸ ਤਰ੍ਹਾਂ ਦੀ ਜਗ੍ਹਾ ਚਾਹੀਦੀ ਆ, ਉਹ ਇਹਨਾਂ ਤੋਂ ਬਾਏ ਕਰ ਰਹੇ ਆ। ਠੀਕ ਹੋ ਗਿਆ। ਹੁਣ ਕਿਉਂ ਕਰ ਰਹੇ ਆ? ਨਾਮ ਤੁਸੀਂ ਸੁਣੇ, ਕਿੰਨੇ ਵੱਡੇ ਨਾਮ ਨੇ। ਨਾਰਮਲ ਜਿਵੇਂ ਆਪਾਂ ਕਹਿ ਦਿੰਦੇ ਵੀ ਹਾਰੀ ਸਾਰੀ ਨੂੰ ਤਾਂ ਉਹ ਨਹੀਂ ਫੜਾਉਣਗੇ ਕੰਟਰੈਕਟ, ਤਾਂ ਉਹ ਕੰਟਰੈਕਟ ਕਿਹਨੂੰ ਦੇਣਗੇ? ਕਿਸੇ ਵੱਡੇ ਬੰਦੇ ਨੂੰ ਦੇਣਗੇ ਜਿਹਦੇ ਉੱਪਰ ਉਹਨਾਂ ਨੂੰ ਟਰਸਟ ਆ। ਤਾਂ ਇਹਦਾ ਮਤਲਬ ਕੀ ਆ ਕਿ ਇਹ ਕੰਪਨੀ ਉਹ ਆ ਜਿਹਦੇ ਉੱਪਰ ਟਰਸਟ ਕੀਤਾ ਜਾ ਸਕਦਾ। ਬਟ ਇੱਕ ਚੀਜ਼ ਹਮੇਸ਼ਾ ਯਾਦ ਰੱਖੋ, ਮੈਂ ਤੁਹਾਨੂੰ ਬਹੁਤ ਵਾਰ ਕਿਹਾ, ਪਹਿਲਾਂ ਵੀ ਉਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜਿੰਨਾ ਕੁ ਮੇਰਾ ਤਜਰਬਾ ਵਾ, ਕੋਈ ਵੀ ਕਹਾਣੀ ਕਿੰਨੀ ਵੀ ਤੁਹਾਨੂੰ ਵਧੀਆ ਲੱਗੇ, ਕਿੰਨੀ ਵੀ ਰੋਜ਼ੀ ਲੱਗੇ, ਇੱਕ ਸੋਰਸ ਤੇ ਨਹੀਂ ਜਾਣਾ ਕਦੇ ਵੀ। ਮੈਂ ਤੁਹਾਡਾ ਇੱਕ ਸੋਰਸ ਹੋ ਸਕਦਾ ਵਾਂ, ਹੋ ਸਕਦਾ ਬਹੁਤ ਸਾਰੇ ਦੋਸਤਾਂ ਨੇ ਮੈਨੂੰ ਮੰਨ ਲਿਆ ਹੋ, ਬਹੁਤ ਤੁਹਾਡਾ ਧੰਨਵਾਦ, ਬਟ ਇੱਕ ਨਹੀਂ, ਮਲਟੀਪਲ ਸੋਰਸਸ ਤੇ ਜਾਓ। ਆਪਣਾ ਅਖੀਰ ਦੇ ਵਿੱਚ ਆਪਣਾ ਦਿਮਾਗ ਲਾਓ, ਮੇਰਾ ਨਹੀਂ। ਮੇਰਾ ਕੰਮ ਸਿਰਫ ਤੁਹਾਨੂੰ ਇੱਕ ਸਲਾਹ ਦੇਣਾ ਵਾ, ਤੁਹਾਨੂੰ ਕੋਈ ਚੀਜ਼ ਦੱਸ ਦੇਣਾ ਵਾ ਕਿ ਆਹ ਇੱਕ ਚੀਜ਼ ਹੋਰ ਹੈਗੀ ਆ, ਬਸ। ਜਿਵੇਂ ਦੁਕਾਨ ਤੇ ਕੋਈ ਦੁਕਾਨਦਾਰ ਚੀਜ਼ਾਂ ਦਿਖਾਉਂਦੇ ਆ ਆਪਾਂ ਨੂੰ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਉਹਨੂੰ ਲੈਣਾ, ਉਹ ਡਿਸੀਜਨ ਹਮੇਸ਼ਾ ਤੁਹਾਡਾ ਹੋਊਗਾ। ਇਸ ਤੋਂ ਇਲਾਵਾ ਇੰਗਲਿਸ਼ ਇੰਪਰੂਵ ਕਰੋ, ਮੈਂ ਹਮੇਸ਼ਾ ਕਹਿਣਾ ਬਾਰ-ਬਾਰ, ਅਲੱਗ-ਅਲੱਗ ਵੀਡੀਓ ਸੁਣੋ, ਉੱਥੇ ਵੀ ਚੰਗੇ ਬੰਦੇ ਲੱਭੋ, ਹੋਰ ਚੰਗੇ YouTube channels ਲੱਭੋ, ਫਿਰ ਉਸ ਤੋਂ ਬਾਅਦ ਆਪਣਾ ਡਿਸੀਜਨ ਲਓ। ਠੀਕ ਹੋ ਗਿਆ। ਹੁਣ ਇੱਥੇ ਵੀ ਜਿਵੇਂ ਮੈਂ ਤੁਹਾਨੂੰ ਸਾਰੀ ਗੱਲ ਕੀਤੀ ਆ, ਮੇਰਾ ਕੰਮ ਸੀਗਾ ਇੱਕ ਕੰਪਨੀ ਤੁਹਾਡੇ ਰੂਬਰੂ ਕਰਨਾ, ਤੁਹਾਨੂੰ ਦੱਸਣਾ, ਉਹ ਮੈਂ ਤੁਹਾਨੂੰ ਅੱਜ ਦੱਸੀ, ਬ੍ਰਿਗੇਡ ਐਂਟਰਪ੍ਰਾਈਜ਼। ਇੱਕ ਹੋਰ ਚੀਜ਼ ਜਾਂਦਾ ਜਾਂਦਾ ਫਿਰ ਬੋਲ ਦਿੰਨਾ, ਬਹੁਤ ਸਾਰੇ ਦੋਸਤਾਂ ਦੇ ਲਈ 5 ਸਾਲ ਲੌਂਗ ਟਰਮ ਹੁੰਦੇ ਆ, 5 ਸਾਲ ਕੋਈ ਲੌਂਗ ਟਰਮ ਨਹੀਂ ਹੁੰਦੇ। ਘੱਟ ਤੋਂ ਘੱਟ 15 ਸਾਲ ਨੂੰ ਲੌਂਗ ਟਰਮ ਮੰਨਿਆ ਜਾਂਦਾ। ਉਸ ਤੋਂ ਪਿੱਛੇ ਜੋ ਵੀ ਆ ਉਹ ਮੀਡੀਅਮ ਟਰਮ ਆ। ਤੁਸੀਂ ਮੰਨੋਗੇ ਨਹੀਂ ਮੰਨੋ, ਕਿਸੇ ਨੂੰ ਕੋਈ ਫਰਕ ਨਹੀਂ ਪੈਣਾ, ਮਾਰਕੀਟ ਨੂੰ ਕੋਈ ਫਰਕ ਨਹੀਂ ਪੈਣਾ। ਠੀਕ ਹੋ ਗਿਆ, ਉਹਨੂੰ ਕਹਿੰਦੇ ਆ ਲੌਂਗ ਟਰਮ। ਤੇ ਫਿਲਹਾਲ ਮੇਰੇ ਖਿਆਲ 'ਚ ਅੱਜ ਲਈ ਇੰਨਾ ਹੀ ਬਹੁਤ ਹੈਗਾ ਜੀ। ਥੋੜ੍ਹਾ ਮੈਂ ਪਹਿਲਾਂ ਹੀ ਬੋਲਿਆ, ਥੋੜ੍ਹਾ ਕੰਮ ਉੱਧਰ ਜ਼ਿਆਦਾ ਸੀਗਾ ਤਾਂ ਇੱਕ ਕੰਪਨੀ ਮੈਂ ਤੁਹਾਡੇ ਲਈ ਲੈ ਕੇ ਆਇਆ। ਫਿਲਹਾਲ ਇੰਨਾ ਬਹੁਤ, ਕੈਮਰਾ ਚੱਲਦਾ ਰਹੂਗਾ, ਮੈਂ ਬੋਲਦਾ ਰਹੂੰ, ਇਸ ਕਰਕੇ ਹੁਣ ਮੈਂ ਕੈਮਰਾ ਨੂੰ ਬੰਦ ਕਰਨ ਲੱਗਿਆ।